ਅਸੀਂ ਸੁੱਤੀ ਸਰਕਾਰ ਨੂੰ ਜਗਾਉਣ ਦੇ ਵਾਸਤੇ ਪਹਿਲਾਂ ਤੁਰਦੇ ਆ ਮੈਂ ਪਿਛਲੇ 9 ਸਾਲਾਂ ਤੋਂ ਕਿਉਂਕਿ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਸੀ ਕਿ ਉਸ ਸਮੇਂ ਦੇ ਵਿੱਚ ਇਹ ਜਿਹੜੇ ਘੋੜੇ ਸੈਫਰ ਨੇ ਇਸ ਤਰੰਤ ਤੋਂ ਚੋਜ ਜਿਹੜਾ ਹੈਗਾ ਚੱਲਦਾ ਤੇ ਅੱਗੇ ਸੰਗਰੂਰ ਵੱਲ ਨੂੰ ਡੰਗ ਜਾਂਦਾ ਸੋ ਅਸੀਂ ਇਹ ਨਾ ਇਸ ਸੈਫਨਾਂ ਤੇ ਜਿੱਥੇ ਖੜੇ ਆ ਇਸ ਸੈਫਨ ਨੂੰ ਪੂਰੇ ਨੂੰ ਤਰੰਤ ਤੋਂ ਲੈ ਕੇ ਸੰਗਰੂਰ ਤੱਕ ਸਫਾਈ ਕਰਾਈ ਸੀਗੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਉਸ ਤੋਂ ਬਾਅਦ ਕਦੇ ਸਫਾਈ ਨਹੀਂ ਹੋਈ ਅਸੀਂ ਹਰ ਸਾਲ ਆ ਕੇ ਰੌਲਾ ਪਾਉਂਦੇ ਆਂ ਕਈ ਵਾਰੀ ਹੁੰਦਾ ਕਿ ਲੋਕ ਕਹਿੰਦੇ ਨੇ ਕਿ ਰਾਜਨੀਤੀਆਂ ਰੋਟੀਆਂ ਸੇਕਣ ਵਾਸਤੇ ਮੌਕੇ ਤੇ ਲੋਕ ਆ ਜਾਂਦੇ ਨੇ ਜਦੋਂ ਕੋਈ ਬਰਸਾਤ ਆ ਜਾਂਦੀ ਹੈ ਅਸੀਂ ਬਰਸਾਤ ਤੋਂ ਪਹਿਲਾਂ ਅੱਜ ਅਸੀਂ 3 ਮਹੀਨੇ ਪਹਿਲਾਂ 2 ਮਹੀਨੇ ਪਹਿਲਾਂ ਆਏ ਆ ਕਿ ਇਸ ਚੌਂ ਨੂੰ ਸਫਾਈ ਕਰਾਓ ਤਾਂ ਕਿ ਸਾਡਾ ਜਿਹੜਾ ਇਲਾਕਾ ਤਬਾਹ ਹੁੰਦਾ ਉਹ ਇਲਾਕਾ ਤਬਾਹ ਨਾ ਸਾਡਾ ਹੋਵੇ ਕਿਉਂਕਿ ਅਸੀਂ ਇਹ ਜਿਹੜੇ 9 ਘੋੜੇ ਸੈਫਰ ਦੇ ਵਿੱਚ 9 ਦਰਵਾਜੇ ਨੇ ਇਹਨਾਂ ਦਰਵਾਜਿਆਂ ਨੂੰ ਜਦੋਂ ਅਸੀਂ ਸਫਾਈ ਕਰਾਈ ਸੀਗੀ ਤਾਂ ਪਿੱਛੇ 10 ਫੁੱਟ ਥੱਲੇ ਤੱਕ ਇਹ ਡੂੰਘੇ ਨੇ 10 ਫੁੱਟ ਦੀ ਸਫਾਈ ਹੁੰਦੀ ਹੈ ਤੇ ਇਹਨਾਂ ਨੂੰ ਕਦੇ ਖੋਲਿਆ ਨਹੀਂ ਸਾਡੀ ਸਰਕਾਰ ਤੋਂ ਬਾਅਦ ਕਿਸੇ ਨੇ ਖੋਲਿਆ ਨਹੀਂ ਤੇ ਇਸ ਕਰਕੇ ਸਰਕਾਰ ਨੂੰ ਜਗਾਉਣ ਵਾਸਤੇ ਅਸੀਂ ਆਏ ਹਾਂ ਜਿਹੜੀ ਗੱਪਿਆਂ ਦੀ ਸਰਕਾਰ ਹੈ ਅੰਨਿਆਂ ਦੀ ਸਰਕਾਰ ਹੈ ਬੋਲਿਆਂ ਦੀ ਸਰਕਾਰ ਹੈ ਜਿਹੜੀ ਗੱਲਾਂਬਾਤਾਂ ਨਾਲ ਸਰਕਾਰ ਹੈ ਇੱਕ ਬਾਥਰੂਮ ਨੂੰ ਕੋਚਾ ਮਾਰ ਕੇ ਕਹਿੰਦੇ ਆ ਕਿ ਅਸੀਂ ਇੱਥੇ ਤਬਦੀਲੀ ਕਰਤੀ ਇਸ ਕਰਕੇ ਸਰਕਾਰ ਨੂੰ ਜਗਾਉਣ ਆਏ ਹਾਂ ਕਿ ਆ ਗੱਪਾ-ਗੁੱਪਾਂ ਦੀ ਨਾ ਰਾਜ ਨੂੰ ਪਿੱਛੇ ਛੱਡ ਕੇ ਹਕੀਕਤ ਦੀ ਗੱਲ ਕਰਨ ਵਾਸਤੇ ਥੱਲੇ ਆਓ ਇਸ ਰੰਗ ਤੋਂ ਲੈ ਕੇ ਸੰਜੂਰ ਤੱਕ ਦੀ ਸਫਾਈ ਹੁੰਦੀ ਹੈ ਤਾਂ ਜਾ ਕੇ ਸਾਡਾ ਲਫਤਾ ਪੈਂਦਾ ਤੇ ਜੇ ਕਦੇ ਥੋੜੀ ਬਹੁਤੀ ਸਫਾਈ ਵੀ ਨਾ ਹੋ ਗਈ ਆ ਜਿੱਥੇ ਆਪਾਂ ਖੜੇ ਆ ਜੇ ਇਹ ਡਾਫ ਲੱਗ ਜਾਂਦੀ ਆ ਤਾਂ ਪਿਛਲਾ ਇਲਾਕਾ ਸਾਰਾ ਰੁੜ ਜਾਂਦਾ ਤੇ ਜਦੋਂ ਇਸ ਡਾਫ ਨੂੰ ਖੋਲ ਦਿੱਤਾ ਜਾਂਦਾ ਤਾਂ ਇਧਰਲਾ ਇਲਾਕਾ ਰੁੜ ਜਾਂਦਾ 2023 ਦੇ ਵਿੱਚ ਇੱਥੇ ਤੁਹਾਨੂੰ ਯਾਦ ਹੋਣਾ ਜੀਤਪੁਰ ਪਿੰਡ ਦੇ ਵਿੱਚ ਇੱਕ ਬਾੜ ਖੁੱਲ ਕੇ ਹਸਦਾ ਜਿਹਦੇ ਵਿੱਚ ਐਮਐਲਏ ਉਸ ਸਮੇਂ ਦੇ ਸਾਰੇ ਅਫਸਰ ਆ ਕੇ ਡਰਾਮਾ ਕਰਦੇ ਸੀ ਦੇ ਵਿੱਚ ਲੰਮੇ ਪੈ ਪਾ ਕੇ ਦਿਖਾਉਂਦੇ ਸੀ ਲੋਕਾਂ ਨੂੰ ਲੰਮੇ ਪੈਣ ਦੀ بجائے ਹੁਣ ਪਹਿਲਾਂ ਆ ਵੀ ਇਹਦਾ ਪ੍ਰਬੰਧ ਕਰੋ ਸੇਸ਼ ਕਰਕੇ ਪਿਛਲੀ ਵਾਰੀ ਵੀ ਇਹਨਾਂ ਨੇ 5-6 ਲੱਖ ਦਾ 10 ਲੱਖ ਦਾ ਕੋਈ ਠੇਕਾ ਨੁਕਾ ਦਿੱਤਾ ਉਹ ਵੀ ਕਿਤੇ ਲਾਇਆ ਇਹਨੂੰ ਖਾ ਪੀ ਗਏ ਸਿਸ ਕਰਕੇ ਇਹਨਾਂ ਨੂੰ ਜਗਾਉਣ ਆਏ ਆ ਕਿ ਆ ਮੜਾ ਮੜਾ ਧਿਆਨ ਦਿਓ ਲੋਕ ਪਹਿਲਾਂ ਲੋਕਾਂ ਦੀ ਦੁਹਾਈ ਆਪਣੇ ਹਲਕੇ ਦੀ ਦੁਹਾਈ ਕਰਨ ਆਏ ਆ ਕਿ ਆਪਣੇ ਹਲਕੇ ਨੇ ਸਾਡੇ ਨੂੰ ਬਚਾਇਆ ਜਾਵੇ ਅਸੀਂ ਰਾਜਨੀਤੀ ਨਹੀਂ ਅਸੀਂ ਆਪਣੇ ਕੰਮ ਕਰਾਉਣ ਵਾਸਤੇ ਰੌਲਾ ਪਾਉਣ ਆਏ ਆ ਕਿੰਨੇ ਪਿੰਡ ਪ੍ਰਭਾਵਿਤ ਹੁੰਦੇ ਇਹਨਾਂ ਦੇ ਤਕਰੀਬਨ 25 ਕਿਲੋਮੀਟਰ ਦਾ ਏਰੀਆ ਜਿਹੜਾ ਹੈਗਾ ਨਾਬੇ ਦੇ ਵਿੱਚੋਂ ਨਿਕਲਦਾ ਹੈ ਸੋ 25 ਕਿਲੋਮੀਟਰ ਦੇ ਨਾਲ ਮੈਂ ਸਮਝਦਾ ਕਿ 50-60 ਪਿੰਡ ਜਿਹੜੇ ਸਾਡੇ ਆ ਪ੍ਰਭਾਵਿਤ ਹੁੰਦੇ ਨੇ ਇਸ ਨਾਲ ਨਾਲ ਇਹ ਦੇਖਾਈ ਸਕੇ ਸੋ ਇਸ ਕਰਕੇ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਕਿਸਾਨਾਂ ਨੂੰ ਜਿਹੜਾ ਕਹਿੰਦਾ ਮੁਰਗੀ ਤਾਂ ਵੀ ਲਊਗਾ ਵੀ ਦਊਗਾ ਵੀ ਤੂੰ ਕਦੇ ਕੋਈ ਪੰਡ ਨਹੀਂ ਕਦੇ ਕੋਈ ਕਿਸੇ ਚੀਜ਼ ਦਾ ਕੋਈ ਇਹਨਾਂ ਨੇ ਮੁਆਵਜ਼ਾ ਨਹੀਂ ਦਿੱਤਾ ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਕਿਸਾਨਾਂ ਦਾ ਵੱਡਾ ਨੁਕਸਾਨ ਹੁੰਦਾ ਇਹਦਾ ਜਿਹੜੇ ਟੈਂਡਰ ਵਾਲੇ ਉਹ 5-7 ਲੱਖ ਰੁਪਏ ਲਾਉਂਦੇ ਨੇ ਖਾ ਪੀ ਜਾਂਦੇ ਨੇ ਸੋ 5-7 ਲੱਖ ਨਹੀਂ ਇਸ ਚੋ ਦੀ ਜਿਹੜੀ ਸਫਾਈ ਹੈ ਉਹ ਘੱਟੋ ਘੱਟ 1 ਕਰੋੜ ਰੁਪਏ ਦਾ ਕੰਡ ਸਫਾਈ ਆਉਣਾ ਚਾਹੀਦਾ ਤਾਂ ਇਸੇ ਚੰਗੇ ਤਰੀਕੇ ਨਾਲ ਇਹ ਸਫਾਈ ਕੀਤੀ ਜਾ ਸਕਦੀ ਹੈ ਕੋਸ਼ਿਸ਼ ਕਰਕੇ ਡਰਾਮਾ ਨਾ ਕਰਨ ਕੋਸ਼ਿਸ਼ ਕਰਕੇ ਦਿਖਾਉਂ। ਦੇਖੋ ਹਰੇਕ ਬਾਰੇ ਦੀ ਸਫਾਈ ਹੁੰਦੀ ਸੀ। ਪਹਿਲਾਂ ਜਦ ਬੂਟੀ ਨਹੀਂ ਆਉਂਦੀ ਸੀ ਉਰ ਰੇਤ ਵੀ ਸੀਗਾ ਉਹ ਸਰਕਾਰ ਨੂੰ ਇੱਕ ਰਿਸੋਰਸਸ ਦਾ ਇੱਕ ਕਹਿੰਦੇ ਪੈਸਾ ਬਣਾਉਣ ਦੀ ਵੀ ਜਰੀਆ ਸੀ। ਇੱਥੋਂ ਮਿੱਟੀ ਤੇ ਰੇਤਾ ਸਰਕਾਰ ਵੇਚ ਲੈਂਦੀ ਸੀ ਜਿਸ ਦੇ ਨਾਲ ਖਰਚਾ ਨਿਕਲਿਆ ਹੁੰਦਾ ਸੀ। ਤੇ ਪਿੱਛੇ ਬੂਟੀ ਇੰਨੀ ਜ਼ਿਆਦਾ ਇਹਦੇ ਵਿੱਚ ਆਉਂਦੀ ਹੈ ਜਿਸ ਦੇ ਨਾਲ ਪੁਲ ਤੇ ਹੋਰ ਇਨਫਰਾਸਟ੍ਰਕਚਰ ਖਰਾਬ ਹੁੰਦਾ ਹੈ। ਤੇ ਉਹਨੂੰ ਬਚਾਉਣ ਲਈ ਸਰਕਾਰ ਟਾਈਮ ਰੈਂਦੇ ਕੋਈ ਵੀ ਕੰਮ ਨਹੀਂ ਕਰਦੀ ਇਹ ਜਿੰਮੇਦਾਰ ਹੈ ਜਨ ਆ ਪਿੰਨੋ ਕੁੜੀ ਦੇ ਕੰਨ ਉਹ ਕੰਮ ਮਿਹਨਤ ਜਦ ਕੋਈ ਸਿਰ ਤੇ ਆ ਪੈਂਦੀ ਆ ਗੱਲ ਫੇਰ ਭੱਜਦੇ ਨਹੀਂ ਹੁਣ ਆਉਣ ਵਾਲਾ ਸਮਾਂ ਜਿਹੜਾ ਦੱਸਦਾ ਹੈ ਵੀ ਜ਼ਿਆਦਾ ਐਪਕੀ ਬਰਸਾਤਾਂ ਹੋਣਗੀਆਂ ਇਹਨਾਂ ਨੂੰ ਇਸ ਵੇਲੇ ਸਫਾਈ ਸਾਰੀ ਕਰਾ ਲੈਣੀ ਚਾਹੀਦੀ ਸੀ ਪਰ ਇੱਥੇ ਕੁਝ ਵੀ ਨਹੀਂ ਕਰਿਆ ਜੀ ਕਿ ਕਿਸਾਨੀ ਦਾ ਕਾਫੀ ਨੁਕਸਾਨ ਹੁੰਦਾ ਹੈ ਜੀ ਅਸੀਂ ਤਾਂ ਬਿਲਕੁਲ ਇਸ ਚੋਏ ਦੇ ਨਾਲ ਨੰਨੂ ਕੀ ਪਿੰਡ ਬਿਲਕੁਲ ਚੋਆ ਕਹਿੰ ਲੋ ਸਾਡੇ ਖੇਤਾਂ ਦੇ ਕੋਲ ਦੀ ਲੰਗਦਾ ਸਾਡੇ ਹਰੇਕ ਵਾਰ ਫਸਲ ਮਰਦੀ ਰਹੀ ਹੈ ਤੇ ਜਦ ਵੀ ਨਹੀਂ ਇਹ ਸਾਫ ਕਰਦੇ ਤਾਂ ਤਕਰੀਬਨ ਨਾਲ ਨਾਲ 10-15 ਏਕੜ ਤੱਕ ਜਿਹੜੀ ਬਿਰਤ ਦੋਏ ਪਾਸੇ ਫਸਲ ਖਰਾਬ ਹੋਣ ਦਾ ਡਰ ਵੀ ਹੈ ਅਸਲ ਵਿੱਚ ਐਨ ਹੈ ਜੀ ਜਿਹੜਾ ਇਹ ਚੋਆ ਜਿੱਥੇ-ਜਿੱਥੇ ਜੀ ਵੀ ਨੰਗਲਾ ਅਸਲ ਤੇ ਇੱਥੇ ਮੇਨ ਆ ਕੇ ਡਾਫ ਲੱਗਦੀ ਆ ਜਦੋਂ ਡਾਫ ਲੱਗਦੀ ਆ ਤਾਂ ਪਾਣੀ ਇਕੱਠਾ ਹੋ ਜਾਂਦਾ ਸੋ ਹੁਣ ਸਮਾਂ ਹੈ ਜੇ ਹੁਣ ਸਫਾਈ ਹੋ ਜੂਗੀ ਤਾਂ ਸਾਰੇ ਪਹਿਲਾਂ ਹੀ ਕਿਸਾਨੀ ਬਹੁਤ ਮੰਦੀ ਦੀ ਮਾਰ ਤੇ ਚੱਲ ਰਹੀ ਹੈ ਇੰਨੇ ਕਿਸਾਨ ਜਾਦੇ ਸਰਵਾਈਵ ਨਹੀਂ ਕਰ ਰਹੇ ਕਿਉਂਕਿ ਪਹਿਲਾਂ ਉਹਨਾਂ ਦਾ ਬਹੁਤ ਨੁਕਸਾਨ ਹੋ ਗਿਆ ਇਸ ਕਰਕੇ ਹੁਣ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਜੇ ਹੁਣ ਸਮੇਂ ਤੋਂ ਪਹਿਲਾਂ ਸਫਾਈ ਹੋ ਜੂਗੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੀ ਬਾਹ ਫੜੀ ਜਾਊਗੀ। ਤਕਰੀਬਨ ਜੀ 50 ਕਪਿੰਡ ਪੈਂਦੇ ਨੇ ਜਿਹੜੇ ਇਹਦੇ ਨਾਲ ਪ੍ਰਭਾਵ ਨਹੀਂ ਲੈਂਦੇ। ਸਾਡੇ ਪਾਸ ਏਰੀਆ ਦਾ 13 ਕਿਲੋਮੀਟਰ ਉੱਥੇ ਕਿੰਨੇ ਕਿੰਨੇ ਜਦੋਂ ਪਹਿਲਾਂ ਜੀ ਹੁਣ ਚੋਆ ਚੜਿਆ ਸੀ ਜੀ ਪਾਸੋਂ ਦੇ ਵਿੱਚ ਜੀ ਆਲੇ-ਦਾਲੇ ਕਿੰਨੀ-ਕਿੰਨੀ ਗਾਰ ਚੜਾਤੀ ਸੀ ਉਹਨਾਂ ਨੇ ਉਹ ਜਿਹੜੀ ਗਾਰ ਚੜੀ ਐ ਉਹ ਲੋਕਾਂ ਤੋਂ ਕਈ ਲੋਕਾਂ ਨੇ ਤਾਂ ਸਫਾਈ ਕਰਨ ਚ ਸਮਰਥ ਤੇ ਜਿਹੜੇ ਛੋਟੇ ਜ਼ਿਮੀਂਦਾਰ ਤੇ ਉਹ ਗਾਬ ਨੇ ਇੰਨਾ ਜ਼ਿਆਦਾ ਨੁਕਸਾਨ ਕਰਿਆ ਕਿਉਂਕਿ ਨਾ ਤਾਂ ਉਹ ਉਹਨੂੰ ਸਫਾਈ ਕਰ ਸਕਦੇ ਤੇ ਨਾ ਉੱਥੇ ਫਸਲ ਹੋ ਸਕਦੀ ਸੀ ਸੋ ਜੇ ਕੋਈ ਇਹੋ ਜਿਹਾ ਜ਼ਿਆਦਾ ਪਾਣੀ ਚੜ ਜਾਂਦਾ ਇਹੋ ਜਿਹਾ ਪਿੱਛੇ ਸਮਾਂ ਬਣਿਆ ਤੇ ਉਹ ਉਹ ਬਹੁਤ ਜ਼ਿਆਦਾ ਨੁਕਸਾਨਦੇ ਆ ਕਿਉਂ ਉਹ ਅੱਗੇ ਵੀ ਫਸਲ ਨਹੀਂ ਹੋ ਸਕਦੀ ਹੈਗੀ ਉੱਪਰ ਜਿਹੜਾ ਜੀ ਇਹ ਸੈਂਪਲ ਹੈ ਇਹ ਦਾ ਨੌ ਘੋੜਿਆਂ ਦੇ ਨਾਲ ਵੱਜਦਾ ਇਸ ਕਰਕੇ ਮੈਂ ਵੀ ਘੋੜਿਆਂ ਦਾ ਮੇਰੀ ਵੀ ਤਕਰੀਬਨ 60 ਸਾਲ ਦੀ ਉਮਰ ਹੋ ਗਈ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾ ਕਦੇ ਵੀ ਕਿੰਨੀਆਂ ਸਰਕਾਰਾਂ ਆਈਆਂ ਨੇ ਕਦੇ ਵੀ ਕੋਈ ਸਪਾਈ ਕਰਦਾ ਨਹੀਂ ਦਿੱਤਿਆ ਸ਼੍ਰੋਮਣੀ ਅਕਾਲੀ ਦਲ ਵੇਲੇ ਮਕਰ ਸਿੰਘ ਲਾਲਕਾ ਜੀ ਉਹਰੇ ਖੋਦ ਆਉਂਦੇ ਰਹੇ ਨੇ ਮਸ਼ੀਨਾਂ ਚੱਲਦੀਆਂ ਰਹੀਆਂ ਨੇ ਮੈਂ ਵੀ ਉਸ ਟਾਈਮ ਮੌਜੂਦਾ ਸਰਪੰਚ ਸੀ ਉਸ ਟਾਈਮ ਅਸੀਂ ਉਹਰੇ ਲੋਵੇ ਖੜ ਕੇ ਸਪਾਈ ਕਰਾਈ ਹੈ ਸਾਡੇ ਪਿੰਡ ਦੇਖ ਲੋ ਜੀ ਪਿਛਲੀ ਵਾਰੀ ਵੀ ਪਿੰਡ ਦੇ ਵਿੱਚ ਪਾਣੀ ਚਲੇ ਗਿਆ ਸੀ ਦਰਬਾਨੀ ਬਾਰਿਸ਼ ਪਈ ਸੀ ਫਸਲਾਂ ਮਰ ਗਈਆਂ ਧੀਆਂ ਲੋਕਾਂ ਦੇ ਘਰਾਂ 'ਚ ਪਾਣੀ ਜਾਵੜਿਆ ਸੀ ਸਿਰਫ ਪਾਣੀ ਬਾਰਿਸ਼ ਨਾਲ ਉਧਰੋਂ ਨਹੀਂ ਆਇਆ ਇਹ ਸੈਫਲ ਦੇ ਉਰੋਂ ਰੋਕਣ ਕਰਕੇ ਸਾਡੇ ਪਿੰਡ ਪਾਣੀ ਗਿਆ ਉਧਰ ਨਾਲ ਸਾਰੇ ਪਿੰਡਾਂ ਦੀਆਂ ਫਸਲਾਂ ਮਰੀਆਂ ਨੇ ਤੁਸੀਂ ਵੀ ਪਿੱਛੇ ਆ ਕੇ ਸਾਰਿਆਂ ਨੇ ਦੇਖਿਆ ਅਸੀਂ ਨੇ ਵੀ ਦੇਖਿਆ ਇਹਦੀ ਸਪਾਈ ਬਿਲਕੁਲ ਨਹੀਂ ਹੋਈ ਅਸੀਂ ਇਹੀ ਚਾਹੁੰਦੇ ਹਾਂ ਜਿਹੜੀ ਮੌਕੇ ਦੀ ਸਰਕਾਰ ਹੈ ਦੇਮਾਨ ਹੈ ਭਵੰਤਮਾਨ ਹੈ ਇਹਦੀ ਜਦੋਂ ਲਗਾਤਾਰ ਹਰੇਕ ਸਾਲ ਸਪਾਈ ਹੁੰਦੀ ਹੈ ਐਤਕੀ ਵੀ ਹੁਣ ਪੂਰੀ ਤੋਂ ਪੂਰੀ ਵੱਧ ਤੋਂ ਵੱਧ 100% ਦੀ ਸਪਾਈ ਹੋਣੀ ਚਾਹੀਦੀ ਹੁੰਦੀ ਹੈ ਤਾਂ ਕਿ ਸਾਡੇ ਜਿਹੜੇ 2-4 ਪਿੰਡ ਨੇ ਇਹਨਾਂ ਦਾ ਕੋਈ ਫਾਇਦਾ ਹੋਵੇ ਕਿੰਨੇ ਤੋਂ ਪਿੰਡਾਂ ਨੂੰ ਨੁਕਸਾਨ ਹੋਇਆ ਇਹ ਘੱਟੋ ਘਾਟੇ ਦਰ ਮੱਲੇਵਾਲ ਲੋਪੇ ਜੀ ਬਿਸਨਪੁਰਾ ਖੋਖ ਗੌਲ ਬਿੜਵਾਲ ਇਹ ਸਾਰੇ ਪਿੰਡਾਂ ਦਾ ਪੂਰਾ ਨੁਕਸਾਨ ਹੁੰਦਾ ਜੀ ਸਾਰੇ ਪਿੰਡਾਂ 15 ਪਿੰਡਾਂ ਦਾ ਪੂਰਾ ਨੁਕਸਾਨ ਹੁੰਦਾ ਜੀ ਘਰਾਂ ਦਾ ਵੀ ਨੁਕਸਾਨ ਹੁੰਦਾ ਕਈ ਜ਼ਿਮੀਂਦਾਰ ਖੇਤਾਂ ਦੇ ਵਿੱਚ ਘਰ ਪਾਈ ਬੈਠੇ ਨੇ ਉਹਨਾਂ ਦਾ ਆਉਣਾ ਜਾਣਾ ਬੰਦ ਹੋ ਜਾਂਦਾ ਉਹਨਾਂ ਦੇ ਰਸਤੇ ਬੰਦ ਹੋ ਜਾਂਦੇ ਨੇ ਉਹਨਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਜਾਵੜਦਾ ਅੱਛਾ ਕੀ ਜਿਹੜੀ ਇੰਪਿਉਰਿਟੀ ਪ੍ਰਕਾਤ ਹੋ ਜਾਂਦੀ ਪਿਛਲੇ ਸਾਲ ਸਾਡੇ ਸਾਡੇ ਪਿੰਡੇ ਲਾਲੋ ਜੀ ਘੱਟੋ ਘੱਟ ਵੀ ਤੁਸੀਂ ਲਾਲੋ ਵੀ 2-300 ਏਕੜ ਬਿਲਕੁਲ ਖਤਮ ਹੋ ਗਈ ਜੀ ਦੁਬਾਰਾ ਜੀ ਨਹੀਂ ਲਾਈ ਬਿਲਕੁਲ ਖਤਮ ਹੋ ਗਈ ਜੀ ਜਿਨੀਆਂ ਫਸਲਾਂ ਨੇ ਸਾਰੀਆਂ ਖਤਮ ਹੋ ਗਈਆਂ ਨੇ ਸਿਰਫ ਇਹਦੇ ਕਾਰਨ ਇਹਦੇ ਵਿੱਚ ਹੀ ਇਹ ਥੱਲੇ ਦੀ ਪਾਣੀ ਲੰਘਦਾ ਚੋਏ ਦਾ ਉੱਤੇ ਦੀ ਨਹਿਰ ਦਾ ਬڑے-ਬڑے ਦਰਖਤ ਵਹਾਜ ਜਾਂਦੇ ਨੇ ਆਗੇ ਉਹ ਸਾਰਾ ਪਾਣੀ ਵਾਪਸ ਚਲਾ ਜਾਂਦਾ ਹੈ ਅੱਗੇ ਪਾਣੀ ਬਿਲਕੁਲ ਹੀ ਜਾਂਦਾ ਆ ਹੁਣ ਤੁਸੀਂ ਦੇਖ ਲਓ ਕਿੰਨੀ ਮਿੱਟੀ ਹੈ ਆ ਸਾਰੀ ਮਿੱਟੀ ਆਲੇ ਬੰਨ ਲੱਗਿਆ ਪਿਆ ਇਸ ਕਰਕੇ ਅਸੀਂ ਚਾਹੁੰਦੇ ਆ ਜਿਹੜੀ ਮੌਕੇ ਦੀ ਮੌਜੂਦਾ ਸਰਕਾਰ ਹੈ ਇਹਦਾ ਠੇਕਾ ਦੇ ਕੇ ਜੀਵੀਸੀਆਂ ਮੰਗਾ ਕੇ ਇਹਦੀ ਸਫਾਈ ਵੱਧ ਤੋਂ ਵੱਧ ਕਰਾਵੇ ਸਾਡੇ ਪੰਡਾਂ ਨੂੰ ਕੋਈ ਰਾਹਤ ਨਹੀਂ ਸਭ ਤੋਂ ਵੱਡਾ ਕਾਰਨ ਹੈ ਸਫਾਈ ਹੋਉਂਦੀ ਆ ਜਿਆਦਾ ਵੀ ਸਫਾਈ ਸਰਕਾਰ ਸਮੇਂ ਸਿਰ ਕਰਵਾਉਂਦੀ ਨਹੀਂ ਹੈਗੀ ਹੁਣ ਵੀ ਅੱਜ ਇਹ ਆਪਾਂ ਪ੍ਰੋਗਰਾਮ ਰੱਖਿਆ ਸਰਕਾਰ ਨੂੰ ਜਗਾਉਣ ਦੇ ਲਈ ਹੀ ਕਰਿਆ ਵੀ ਹੁਣ ਸਰਕਾਰ ਆ ਉਦੋਂ ਕਰਦੀ ਹੈ ਜਦੋਂ ਪਾਣੀ ਮਗਰ ਬਹੁਤ ਲੰਬੀ ਡਾਫ ਲੱਗ ਜਾਂਦੀ ਹੈ ਪਾਣੀ ਦੀ ਹਨਾ ਕਈ ਕਿਲੋਮੀਟਰ ਹਾਲਾ ਬਲਾਉਣਾ ਜਿੰਨੇ ਵੀ 20 25 ਪਿੰਡ ਨੇ ਵੀ ਉਹਦੇ ਕਾਰਨ ਮਤਲਬ ਸਰਕਾਰ ਨੂੰ ਪਹਿਲਾਂ ਜਾਗਣਾ ਚਾਹੀਦਾ ਵੀ ਜਿੰਨੀ ਸਮੇ ਤੋਂ ਪਹਿਲਾਂ ਵੀ ਮੌਕੇ ਤੇ ਆ ਕੇ ਨਹੀਂ ਇਹ ਕਾਰਜ ਕਰਨ ਚਾਹੀਦਾ ਨਹੀਂ ਕਾफी ਨੁਕਸਾਨ ਬਹੁਤ ਜ਼ਿਆਦਾ ਹਜ਼ਾਰਾਂ ਏਕੜ ਵਰੇ ਫਸਟਾ ਖਰਾਬ ਹੋ ਜਾਂਦੀ ਹੈ ਇਧਰ ਬੜਵਾਲ ਦੇਖ ਲਓ ਫੋਕ ਇਧਰ ਲੋਪੇ ਘੋੜੇ ਸਰ ਦੂਰ ਤੱਕ ਇਧਰ ਸਾਢੇ ਪਿੰਡਾਂ ਤੱਕ ਮੱਲੇ ਵਾਲਾ ਤੱਕ ਚੱਲਿਆ ਜਾਂਦਾ